ਪੰਜਾਬ ਦੇ ਵਿੱਚ ਅੱਜ ਜੇ ਗੱਲ ਕਰੀਏ ਤੇ ਮੁੱਖ ਤੌਰ ਤੇ ਕਿਸਾਨਾਂ ਦੀ, ਜੇ ਕਿਸਾਨਾਂ ਵੱਲੋਂ ਪੰਜਾਬ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇੱਕ ਧਰਨੇ ਦਾ ਐਲਾਨ ਕੀਤਾ ਗਿਆ ਸੀ, ਇੱਕ 2 ਘੰਟੇ ਦਾ ਰੇਲ ਰੋਕੋ ਅੰਦੋਲਨ, ਜਿਹੜਾ ਕਿ ਪੰਜਾਬ ਦੀ ਵੱਖ-ਵੱਖ 19 ਜਿਹੜੀਆਂ ਜਗ੍ਹਾ ਦੱਸੀਆਂ ਗਈਆਂ ਸੀ ਕਿ 19 ਜਗ੍ਹਾ ਤੇ ਰੇਲਵੇ ਟਰੈਕ ਰੋਕੇ ਜਾਣਗੇ।
ਉਹਦੇ ਜਵਾਨ ਬੱਚੇ ਆ ਅੰਦਰ, ਉਹਦੀ ਪਤਨੀ ਆ ਅੰਦਰ। ਤੁਸੀਂ ਕਮਰਿਆਂ 'ਚੋਂ ਕੀ ਲੱਭਦੇ ਫਿਰਦੇ ਹੋ? ਜਿਹੜੀ ਲੱਭਣ ਵਾਲੀ ਗੱਲ ਸੀ, ਉਹ ਤੇ ਕੱਲ ਤੁਹਾਡੇ ਡੇਰਾ ਬਾਬਾ ਨਾਨਕ ਤੁਹਾਡੀਆਂ ਅੱਖਾਂ ਦੇ ਸਾਹਮਣੇ ਵਾਪਰ ਗਈ, ਜਿੱਥੇ ਕਹਿੰਦੇ ਨੇ ਪੱਗਾਂ ਨੂੰ ਤਿਲ ਥੋੜਾ ਲੱਗੇ ਹੁੰਦੇ ਨੇ, ਲੱਥ ਵੀ ਜਾਂਦੀਆਂ ਤੇ ਲੱਗ ਵੀ ਜਾਂਦੀਆਂ।
ਜੇ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ ਤਾਂ 3 ਜਗ੍ਹਾ ਦਾ ਐਲਾਨ ਕੀਤਾ ਸੀ, ਲੇਕਿਨ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਜਿਹੜਾ ਰੇਲਵੇ ਟਰੈਕ ਹੈ ਗੁਰਦਾਸਪੁਰ ਦੇ ਪਿੰਡ ਸੋਲ ਦੇ ਨੇੜੇ ਰੋਕਿਆ ਗਿਆ, ਜਿਹੜਾ ਕਿ ਅੰਮ੍ਰਿਤਸਰ ਪਠਾਨਕੋਟ ਰੇਲਵੇ ਟਰੈਕ ਹੈ, ਜਿਹੜਾ ਜੰਮੂ ਨੂੰ ਜਾ ਕੇ ਲਿੰਕ ਕਰਦੀ ਰੇਲਵੇ ਲਾਈਨ ਆ, ਉੱਥੇ ਬੈਠੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ ਕਿਸਾਨ, ਬੀਬੀਆਂ ਤੇ ਕਿਸਾਨ।
ਜਿੱਥੇ ਸ਼ਰੇਆਮ ਤੁਹਾਡੀ ਪੁਲਿਸ ਦੇ ਦੂਜੇ ਪਾਸੇ ਖੜ ਕੇ ਇੱਕ ਬੰਦਾ ਕਹਿੰਦਾ ਤੈਨੂੰ ਮੈਂ ਬੰਦੇ ਦਾ ਪੁੱਤ ਬਣਾ ਦੂੰ, ਡੀਐਸਪੀ ਨੂੰ ਕਹਿੰਦਾ। ਜਿੱਥੇ ਕਹਿੰਦਾ ਤੇਰੇ ਤਾਰੇ ਲਾ ਦੂੰ, ਉੱਥੇ ਨਹੀਂ ਤੁਸੀਂ ਗਏ। ਤੁਸੀਂ ਮਾਤੜ ਤੇ ਮਜਬੂਰ ਨਿਕਲਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਤੁਸੀਂ ਕਾਰਪੋਰੇਟ ਦਾ ਖਾਣਾ ਚੁੱਕੇ।
ਔਰ ਜਿਹੜੀ ਰੋਸ ਆ, ਜਿਹੜਾ ਇਹ ਮੰਗ ਆ, ਜਿਹਦੇ ਕਰਕੇ ਬੈਠੇ, ਉਹ ਬਿਜਲੀ ਸੋਧ ਬਿੱਲ ਖਰੜਾ ਜਿਹੜਾ 2025 ਦੇ ਖਿਲਾਫ ਜਿਹੜੀ ਆ ਉਹਨਾਂ ਦਾ ਇਹ ਸੰਘਰਸ਼ ਐਲਾਨ ਕੀਤਾ ਗਿਆ ਸੀ ਔਰ ਜਿਹੜਾ ਇਹ ਅੰਦੋਲਨ ਚੱਲਦਾ ਪਿਆ ਔਰ ਲਗਾਤਾਰ ਇਹ ਕਿਸਾਨਾਂ ਵੱਲੋਂ ਇਸ ਜਿਹੜਾ ਸੋਧ ਬਿੱਲ, ਜਿਹੜਾ 2000 ਬਿਜਲੀ ਸੋਧ ਬਿੱਲ ਦੇ ਖਿਲਾਫ ਆਵਾਜ਼ ਉਠਾਉਂਦੇ ਰਹੇ, ਲੇਕਿਨ ਅੱਜ 2 ਘੰਟੇ ਦਾ ਚੱਕਾ ਜਾਮ ਸੀ।
ਸਾਡੀ ਵਿਰੋਧਤਾ ਨਹੀਂ ਹੈ ਕੋਈ ਸਰੀਰ ਦੇ ਨਾਲ, ਕਿਉਂਕਿ ਇਹ ਸਰੀਰ ਹੁਣ ਉਸ ਕੁਦਰਤ ਦਾ ਨਹੀਂ ਰਹਿ ਗਿਆ, ਕਿਉਂਕਿ ਸਰੀਰ ਦੇ ਉੱਤੇ ਖਾਧੀ ਪੈ ਗਈ ਤੇ ਸਰੀਰ ਹੁਣ ਖਾਧੀ ਰਹਿ ਗਿਆ। ਉਹ ਵਾਰੀ ਤੁਹਾਨੂੰ ਵੀ ਅਪੀਲ ਆ, ਵਾਰੀ ਤੁਹਾਡੀ ਵੀ ਆਉਣ ਵਾਲੀ ਆ। ਇੱਕ ਤਰੇਲਾਂ ਦਾ ਇੱਕ ਦੇਸ਼, ਇੱਕ ਯੂਨੀਫਾਰਮ ਤੇ ਇੱਕ ਫੋਰਸ।
ਔਰ ਜਿੱਥੇ ਕਿ ਗੁਰਦਾਸਪੁਰ ਦੀ ਗੱਲ ਕਰੀਏ ਤਾਂ 3 ਜਗ੍ਹਾ ਤੇ ਜਿਹੜਾ ਐਲਾਨ ਸੀ, ਲੇਕਿਨ ਸ਼ਾਇਦ ਕਿਤੇ ਨਾ ਕਿਤੇ ਪੁਲਿਸ ਫੋਰਸ ਦੀ ਵੱਲੋਂ ਪਹਿਲਾਂ ਹੀ ਅਲਰਟ ਸੀ ਤੇ ਪੁਲਿਸ ਫੋਰਸ ਵੀ ਤੈਨਾਤ ਰਹੀ, ਚਾਹੇ ਉਹ ਰੇਲਵੇ ਸਟੇਸ਼ਨ ਬਟਾਲੇ ਦੀ ਗੱਲ ਹੋਏ, ਚਾਹੇ ਗੁਰਦਾਸਪੁਰ ਦੀ।
ਜਿੱਦਾਂ ਲੱਗ ਵੀ ਮੋਢੇ ਵਾਲੇ ਤਾਰੇ ਜਿਹੜੇ ਨੇ ਪੱਟਾਂ ਦੇ ਲਾਗੇ ਲਾ ਲੈਣੇ ਸਿੱਧੇ ਉੱਤੇ ਲੱਤ। ਹੁਣ ਹਾਰ ਤਾਰੇ ਪੈ ਜਾਣੀ ਆ, ਫਿਰ ਸੁਣਨਾ ਸੁਣਾਉਣਾ ਕੁਝ ਵੀ ਨਹੀਂ।
ਔਰ ਉਹਦੇ ਚੱਲਦਿਆਂ ਕਿਸਾਨਾਂ ਵੱਲੋਂ ਵੀ ਇੱਕ ਕਹਿ ਸਕਦੇ ਕਿ ਡਿਪਲੋਮੈਟਿਕ ਪਾਲਿਸੀ ਖੇਡਦੇ ਤੀਸਰੀ ਜਗ੍ਹਾ ਦੇ ਉੱਤੇ ਐਲਾਨ ਕੀਤੀ ਹੋਈ ਜਗ੍ਹਾ ਤੋਂ ਹਟ ਕੇ ਤੀਸਰੀ ਜਗ੍ਹਾ ਤੇ ਆ ਕੇ ਬੰਦ ਕੀਤਾ ਗਿਆ।
ਤੇ ਅੱਜ ਆਪਣੇ ਕੋਲ ਤਾਕਤ ਆ, ਆਪਾਂ ਤਾਕਤ ਜ਼ਿੰਮੇਵਾਰੀ ਨਾਲ ਵਰਤੀਏ। ਤਾਰੇ ਲੱਗ ਵੀ ਜਾਂਦੇ ਹੁੰਦੇ ਨੇ ਤੇ ਤਾਰੇ ਲੱਥ ਵੀ ਜਾਂਦੇ ਹੁੰਦੇ ਨੇ, ਹਰਜੀਤ ਭੁੱਲਰ ਦੇ ਲੱਥ ਗਏ ਤੇ ਜਿਹੜੇ ਡੀਆਈਜੀ ਪੁਲਿਸ ਆ ਸ਼ਰਨ ਭੁੱਲਰ,
ਤੁਸੀਂ ਆਗੂ ਹੋ, ਪਹਿਲਾਂ ਤੇ ਐਲਾਨ ਹੀ 2 ਜਗ੍ਹਾ 3 ਜਗ੍ਹਾ ਤੇ ਸੀ ਰੇਲਵੇ ਸਟੇਸ਼ਨ ਤੇ, ਅੱਜ ਫਿਰ ਇੱਥੇ ਕਿੱਦਾਂ ਤੁਸੀਂ?
ਵੇਖੋ, ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ।
ਉਹ ਤਾਰੇ ਹੁਣ ਟਹਿਲਣਾ ਬਣਾਉਂਦੇ ਫਿਰਦੇ ਨੇ ਕਿ ਟਹਿਲਣਾ ਹੀ ਤੇਰੇ ਹੁਣ ਮੋਢਿਆਂ ਤੇ ਲਾ ਦੋ।
ਐਲਾਨ ਠੀਕ ਦੋ ਤਿੰਨ ਜਗ੍ਹਾ, ਦੋ ਜਗ੍ਹਾ ਤੇ ਸੀਗਾ ਗੁਰਦਾਸਪੁਰ ਦੇ ਵਿੱਚ, ਪਰ ਜੰਗ ਦੇ ਵਿੱਚ ਹਾਲਾਤ ਵੇਖਣੇ ਪੈਂਦੇ ਆ ਕਿਹੜੇ ਆ।
ਉੱਥੇ ਕਈਆਂ ਦੇ ਲੱਗੇ ਤੇ ਕਈਆਂ ਦੇ ਲੱਥੇ। ਆਪਾਂ ਜਿਹੜੇ ਤਾਕਤ 'ਚ ਹੁੰਦੇ ਆ ਤੇ ਆਪਾਂ ਤਾਕਤ ਸਹੀ ਤਰੀਕੇ ਨਾਲ ਵਰਤੀਏ।
1500 ਬੰਦਾ ਇਹਨਾਂ ਨੇ ਬਟਾਲੇ ਸਟੇਸ਼ਨ ਤੇ ਲਾਇਆ ਵਾ, 1500 ਬੰਦਾ ਇਹਨਾਂ ਨੇ ਗੁਰਦਾਸਪੁਰ ਸਟੇਸ਼ਨ ਤੇ ਲਾਇਆ ਵਾ।
ਜਿਹੜੇ ਏਜੰਡੇ ਤੇ ਇਕੱਠੇ ਹੋਏ ਹੋ, ਇਹ ਏਜੰਡਾ ਭਰਾਵੇ ਸਾਡੇ ਗਲ ਦੇ ਵਿੱਚ ਰੱਸਾ ਬਣ ਕੇ ਕਹਿ
ਪਰਮਾਨੰਦ ਸਟੇਸ਼ਨ ਤੋਂ ਸਾਡੇ ਬੰਦੇ ਜਿਹੜੇ ਆ ਅਰੈਸਟ ਕਰਕੇ ਲੈ ਗਏ ਆ। ਤੇ ਫਿਰ ਅਸੀਂ ਆਪਣੇ ਜੰਗ ਨੂੰ ਕਾਮਯਾਬ ਕਰਨ ਵਾਸਤੇ, ਜਿਹੜੀ ਸਾਡੀ ਕਾਲ ਦਿੱਤੀ ਹੋਈ ਉਹਨੂੰ ਕਾਮਯਾਬ ਕਰਨ ਵਾਸਤੇ ਸਾਨੂੰ ਕਿੱਥੇ ਟਰੈਕ ਮਿਲਦਾ, ਅਸੀਂ ਕਿੱਥੇ ਕਾਮਯਾਬ ਹੁੰਦੇ, ਉਹ ਅਸੀਂ ਸਮੇਂ ਦੀ ਨਜ਼ਾਕਤ ਨੂੰ ਪਛਾਣਦੇ ਹੋਏ ਅਸੀਂ ਜਿਹੜਾ ਫਿਰ ਫੈਸਲਾ ਕੀਤਾ ਮੌਕੇ ਤੇ।
ਇਹ ਬਿਜਲੀ ਦੇ ਪ੍ਰੀਪੇਡ ਮੀਟਰ ਜਿਨ੍ਹਾਂ ਦੇ ਉੱਤੇ ਬਾਇਓਮੈਟਰ ਰੱਖਣ ਲਈ ਆਏ ਆ, ਇਹ ਸਰਕਾਰ ਨੇ 2020 ਦੇ ਵਿੱਚ ਬਿਜਲੀ ਸੋਧ ਬਿੱਲ ਐਕਟ 2020 ਲਾਗੂ ਕੀਤਾ ਸੀ।
ਮੇਨ ਏਜੰਡਾ ਕੀ ਹੈ?
2 ਸਾਲ ਕਰੋਨਾ ਦੇ ਰਹਿੰਦੇ ਹੋਏ
ਏਜੰਡਾ
ਏਜੰਡਾ ਇੱਥੇ ਜਿਹੜਾ ਬਿਜਲੀ ਸੋਧ ਬਿੱਲ ਜਿਹੜਾ 2020 ਸੀਗਾ, ਉਸ ਵਕਤ ਸਰਕਾਰ ਨੇ ਕਿਹਾ ਸੀਗਾ ਜਦੋਂ ਦਿੱਲੀ ਸੰਘਰਸ਼ ਲੱਗਿਆ ਵੀ ਇਹਨੂੰ ਲਾਗੂ ਨਹੀਂ ਕਰਾਂਗੇ, ਪਰ ਫਿਰ ਦੁਬਾਰਾ ਉਹਨੂੰ 21 ਚ ਲਿਆਂਦਾ, 22 ਚ ਲਿਆਂਦਾ ਤੇ ਹੁਣ ਆਣ ਕੇ 25 ਦੇ ਵਿੱਚ ਉਹਨੂੰ ਫਿਰ ਲਾਗੂ ਕਰਨ ਦੀ ਇਹਨਾਂ ਨੇ ਗੱਲ ਜਿਹੜੀ ਰੱਖ ਦਿੱਤੀ ਆ।
2022 ਹੋ ਗਿਆ। 8 ਅਗਸਤ 2023 ਨੂੰ ਸਾਰੀ ਮੈਂਬਰੀ ਕਮੇਟੀ ਕੋਲ ਅਸੀਂ ਰੋਣਾ ਡਾਲ ਕੇ ਤੋੜ ਬਣ ਕੇ ਭੇਜਿਆ। 2024 ਦੇ ਵਿੱਚ ਪਾਸ ਕਰਨ ਦੀ ਫਿਰ ਕਮੀ ਕਰ ਸਕੇ ਤੇ ਅੱਜ 2025 ਦੇ ਵਿੱਚ ਤੁਹਾਡੇ ਕੋਲ ਦੁਬਾਰਾ ਲੈ ਕੇ ਆ ਗਏ।
ਤੋ ਜੇ ਬਿਜਲੀ ਮਹਿਕਮਾ ਪ੍ਰਾਈਵੇਟ ਹੋ ਜਾਂਦਾ, ਅਡਾਨੀਆਂ ਅੰਬਾਨੀਆਂ ਕੋਲ ਚਲੇ ਜਾਂਦਾ ਵਾ, ਤੇ ਬਹੁਤ ਵੱਡਾ ਘਾਟਾ ਜਿਹੜਾ ਵਾ ਸਾਡੇ ਲੋਕਾਂ ਨੂੰ ਜਿਹੜਾ ਵਾ ਪਊਗਾ, ਕਿਉਂਕਿ ਇਹ ਜਿਹੜੇ ਜਿੰਨਾ ਇਹਦੇ ਵਿੱਚ ਲਾਸ ਜਿਹੜਾ ਲੋਕਾਂ ਨੂੰ ਹੋਣਾ, ਜਿੰਨੇ ਪੈਸੇ ਪਾਉਣਗੇ ਉਨੀ ਬੱਤੀ ਜਗੂਗੀ ਤੇ ਬਿਜਲੀ ਦੇ ਰੇਟ ਵੀ ਜਿਹੜੇ ਉਹ ਜ਼ਿਆਦਾ ਹੋ ਜਾਣਗੇ।
ਇਹ ਮੀਟਰ ਆ, ਇਹ ਮੀਟਰ ਆ ਜਿਹਦੇ ਵਿੱਚ ਤੁਹਾਨੂੰ ਭਾਵੇਂ ਅਲਟਰ ਸਾਰਾ ਦੇ ਤੇ ਰਾਤ ਨੂੰ ਨਾ ਖਾਇਓ, ਰੁਪਈਏ ਭਾਵੇਂ ਤੁਸੀਂ ਰੋਜ਼ ਇਹ ਕਰਦੇ
ਲਗਭਗ 16 ਰੁਪਏ ਯੂਨਿਟ ਘਰ ਦੀ ਬੱਤੀ ਮਿਲੂਗੀ, 1000 ਰੁਪਇਆ ਹਾਊਸ ਪਾਵਰ ਜਿਹੜਾ ਟਿਊਬਵੈੱਲ ਦਾ ਬਿੱਲ ਉਹ ਲੱਗੂਗਾ।
ਕਰ ਲਈਏ ਤੇ ਮੈਨੂੰ ਲੱਗਦਾ ਕੋਈ 100 ਰੁਪਈਆ ਤੇ ਇਸ ਚੀਜ਼ ਤੇ ਬਣ ਜਾਂਦਾ।
ਲੱਗਦਾ ਕਿ ਸਿੱਧੇ ਤੌਰ ਤੇ ਇਹਦਾ ਅਸਰ ਹਰ
ਸੋ ਬਹੁਤ
ਇਹ ਮੀਟਰ ਆ
ਵਰਗ ਨੂੰ ਪਊਗਾ।
ਹਰ ਵਰਗ ਤੇ ਅਸਰ, 85% ਲੋਕਾਂ ਤੇ ਅਸਰ ਪਊਗਾ ਜਿਹੜੇ ਲੋਕ ਖੇਤੀ ਤੇ ਨਿਰਭਰ ਕਰਦੇ ਆ।
ਜਿਨ੍ਹਾਂ ਵਿੱਚ ਦੋ ਕੈਟਾਗਰੀਆਂ ਨੇ, ਇੱਕ ਕਮਰਸ਼ੀਅਲ ਆ ਤੇ ਇੱਕ ਡੋਮੈਸਟਿਕ ਆ।
ਸਾਡੀਆਂ ਜ਼ਮੀਨਾਂ ਖੋਹਣ ਦਾ ਰਾਹ ਪੱਧਰਾ ਕਰ ਰਹੀ ਹੈ ਸਰਕਾਰ।
ਕਮਰਸ਼ੀਅਲ ਦੇ ਕਾਰਡ ਦੇ ਵਿੱਚ ਸਾਡੇ ਪੰਜਾਬ ਦੇ ਪੰਜਾਬ ਦੇ ਲਈ ਜਾਣਾ ਕੱਟਿਆ ਤੇ ਜਿਹੜਾ ਘਰ ਡੋਮੈਸਟਿਕ।
ਜੇ ਅੰਬਾਨੀਆਂ ਅਡਾਨੀਆਂ ਕੋਈ ਮਹਿਕਮਾ ਚਲੇ ਗਿਆ ਤੇ ਸਮਝੋ ਸਾਡਾ ਜਿਹੜਾ ਜ਼ਮੀਨਾਂ ਦਾ ਰਾਹ ਪੱਧਰਾ ਹੋ ਜਾਊਗਾ ਜਾਣ ਦਾ।
ਬਿਲਕੁਲ, ਆਪਾਂ ਹੋਰ ਵੀ ਕਿਸਾਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਮੈਂ ਕਹਾਂਗਾ ਕੈਮਰਾ ਪਰਸਨ ਨੂੰ ਤਸਵੀਰਾਂ ਜ਼ਰੂਰ ਦਿਖਾਵੇ ਕਿ ਇੱਕ ਪੂਰਾ ਰੇਲਵੇ ਟਰੈਕ ਜਿਹੜਾ ਉਹ ਪਿੰਡ ਸੋਹਲ ਦੀ ਗੱਲ ਕਰੀਏ, ਇਹ ਗੁਰਦਾਸਪੁਰ ਧਾਰੀਵਾਲ ਦੇ ਵਿਚਕਾਰ ਪਿੰਡ ਹੈ ਸੋਹਲ, ਔਰ ਉੱਥੇ ਚੱਕਾ ਜਾਮ ਕੀਤਾ ਗਿਆ। ਦੂਸਰੇ ਪਾਸੇ ਪੁਲਿਸ ਫੋਰਸ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਫੋਰਸ ਤੈਨਾਤ ਹੈ, ਆਲਾ ਅਧਿਕਾਰੀ ਗੁਰਦਾਸਪੁਰ ਪੁਲਿਸ ਦੇ ਵੀ ਇੱਥੇ ਤੈਨਾਤ ਨੇ। ਜਦਕਿ ਜਿਹੜੀ ਕਾਲ ਦਿੱਤੀ ਗਈ ਸੀ ਰੇਲਵੇ ਸਟੇਸ਼ਨ ਗੁਰਦਾਸਪੁਰ ਔਰ ਰੇਲਵੇ ਸਟੇਸ਼ਨ ਬਟਾਲਾ ਦੀ ਸੀ ਔਰ ਇਸ ਦੇ ਨਾਲ ਨਾਲ ਰੇਲਵੇ ਸਟੇਸ਼ਨ ਡੇਰਾ ਬਾਬਾ ਨਾਨਕ ਦੀ, ਲੇਕਿਨ ਸਵੇਰ ਤੋਂ ਹੀ ਦੱਸਿਆ ਜਾ ਰਿਹਾ ਕਿ ਪੁਲਿਸ ਦੀ ਸਖਤੀ ਦੇ ਚੱਲਦਿਆਂ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਆਪਣਾ ਪਲੇਸ ਹੀ ਚੇਂਜ ਕੀਤਾ ਗਿਆ। ਆਪਾਂ ਹੋਰ ਵੀ ਗੱਲ ਕਰਦੇ, ਇਸ ਸੰਘਰਸ਼ ਦੇ ਵਿੱਚ ਸ਼ਾਮਲ ਜਿਹੜੇ ਲੋਕ ਨੇ ਇੱਥੇ ਪਹੁੰਚੇ ਹੋਏ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ। ਭਾਜੀ, ਕਿੱਦਾਂ ਦੇਖਦੇ ਹੋ ਅੱਜ ਸੰਘਰਸ਼ ਕਰਨਾ ਪੈਂਦਾ ਹਰ ਗੱਲ ਲਈ? ਤੁਸੀਂ ਕਿਤੇ ਨਾ ਕਿਤੇ ਤੇ ਖੁਦ ਉਸ ਵਿਭਾਗ ਨਾਲ ਵੀ ਜੁੜੇ ਰਹੇ ਜਿਸ ਵਿਭਾਗ ਦੇ ਜਿਸ ਬਿੱਲ ਦੀ ਗੱਲ ਆਪਾਂ ਕਰ ਰਹੇ ਹਾਂ।
ਸਭ ਤੋਂ ਪਹਿਲੀ ਤਾਂ ਇਹ ਆ ਕਿ ਇਹ ਜੋ ਬਿਜਲੀ ਐਕਟ 2003 ਹੈ ਨਾ, ਇਸ ਦਾ ਵੀ ਲੰਮੇ ਸਮੇਂ ਦੇ ਵਿੱਚ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਸਭ ਤੋਂ ਪਹਿਲਾਂ ਵਿਰੋਧ ਕੀਤਾ ਵੀ ਇਹ ਬਿਜਲੀ ਐਕਟ 2003 ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਕਿਉਂਕਿ ਬਿਜਲੀ ਐਕਟ 1948 ਜਿਹਦੇ ਤਹਿਤ ਪਬਲਿਕ ਸੈਕਟਰ ਨੂੰ ਸਸਤੀਆਂ ਬਿਜਲੀ ਦਰਾਂ ਦੇਣੀਆਂ, ਸਮੁੱਚੇ ਘਰ ਤੱਕ ਬਿਜਲੀ ਪਹੁੰਚਾਉਣੀ, ਔਰ ਉਹ ਸਮੇਂ ਦੀ ਸਰਕਾਰ ਨੇ ਬਿਜਲੀ ਐਕਟ 2003 ਲਿਆਂਦਾ, ਉਹਦੇ ਵਿੱਚ ਵੀ ਵਿਰੋਧ ਕੀਤਾ। ਉਸ ਤੋਂ ਬਾਅਦ ਮੁੜ ਕੇ ਫਿਰ ਵਾਜਪਾਈ ਸਰਕਾਰ ਆਈ, ਉਹਨੇ 2004 ਵਿੱਚ ਵੀ ਉਸ ਬਿੱਲ ਦੇ ਵਿੱਚ ਸੋਧਾਂ ਕਰਨ ਦੀ ਕੋਸ਼ਿਸ਼ ਕੀਤੀ, ਵਿਰੋਧ ਕੀਤਾ। ਉਸ ਤੋਂ ਬਾਅਦ ਮੋਦੀ ਸਰਕਾਰ ਆ ਗਈ। ਮੋਦੀ ਸਰਕਾਰ ਨੇ ਲਗਾਤਾਰ ਬੜੀਆਂ ਕੋਸ਼ਿਸ਼ਾਂ ਕੀਤੀਆਂ ਉਹਦੇ ਸੋਧ ਕਰਕੇ ਤੇ ਬਿਜਲੀ ਬੋਰਡ ਦਾ ਪ੍ਰਾਈਵੇਟਾਈਜ਼ ਕਰਨਾ। ਹੁਣ ਇਹ ਜੋ ਖਰੜਾ 2025 ਸੋਧ ਬਿੱਲ ਸੈਂਟਰ ਗਵਰਨਮੈਂਟ ਪਾਸ ਕਰਨ ਜਾ ਰਹੀ ਹੈ ਅੱਜ ਸ਼ਾਇਦ ਦਸੰਬਰ ਦੇ ਸੈਸ਼ਨ ਵਿੱਚ ਹੀ, ਪਰ ਇਸ ਤੋਂ ਪਹਿਲਾਂ ਨਵੰਬਰ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਸਮੁੱਚੇ ਹਿੰਦੁਸਤਾਨ ਦੇ ਸੂਬਿਆਂ ਨੂੰ, ਸਰਕਾਰਾਂ ਨੂੰ ਉਹ ਖਰੜਾ ਭੇਜਿਆ ਕਿ ਤੁਸੀਂ ਇੱਥੇ ਸਹਿਮਤੀ ਦਿਓ ਜਾਂ ਤੁਸੀਂ ਆਪਣੇ ਜਿਹੜੇ ਕਮੈਂਟਸ ਆ ਉਹ ਲਿਖ ਕੇ ਭੇਜੋ। ਸੋ ਕਿਸਾਨ ਜਥੇਬੰਦੀਆਂ ਨੇ, ਕੁਝ ਸਰਕਾਰਾਂ ਨੇ ਉਹਦੇ ਵਿਰੋਧ ਵਿੱਚ ਜਿਹੜੇ ਆਪਣੇ ਆਪ ਹੀ ਨਹੀਂ ਇਹ ਖਰੜਾ ਜਿਹੜਾ ਹੋਣਾ ਚਾਹੀਦਾ 2025 ਦਾ। ਲੇਕਿਨ ਪੰਜਾਬ ਦੀ ਸਰਕਾਰ ਨੂੰ ਵੀ ਇਹ ਖਰੜਾ ਆਇਆ ਸੀਗਾ। ਪੰਜਾਬ ਦੀ ਸਰਕਾਰ ਨੇ ਅਜੇ ਤੱਕ ਨਾ ਤੇ ਉਹਨੂੰ ਹਾਂ ਕੀਤੀ ਆ ਤੇ ਨਾ ਉਹਨੂੰ ਨਾ ਕੀਤੀ ਆ, ਯਾਨੀ ਕੋਈ ਆਪਣੇ ਕਮੈਂਟਸ ਨਹੀਂ ਲਿਖ ਪਈ ਇਹ ਪਾਸ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਸੋ ਇਸ ਕਰਕੇ ਕਿਉਂਕਿ ਅਗਰ ਇਹ ਬਿਜਲੀ ਸੋਧ 2025 ਪਾਸ ਹੋ ਜਾਂਦਾ ਤਾਂ ਮੈਂ ਸਮਝਦਾ ਕਿ ਜਨਵਰੀ 2026 ਤੋਂ ਸਮੁੱਚੇ ਜਿਹੜੇ ਬਿਜਲੀ ਬੋਰਡ ਆ, ਉਹ ਪ੍ਰਾਈਵੇਟ ਕੰਪਨੀਆਂ ਦੇ, ਅਡਾਨੀ ਅੰਬਾਨੀ ਦੇ ਜਾਣੀ ਹੱਥ ਆ ਜਾਣੇ ਆ।
ਸਿੱਧੇ ਤੌਰ ਤੇ ਹਰ ਵਰਗ ਤੇ ਮੇਰੇ ਖਿਆਲ ਨਾਲ
ਸਿੱਧੇ ਤੌਰ ਔਰ ਇਹਦੇ ਨਾਲ ਜਨਵਰੀ 26 ਤੋਂ ਹੀ ਜਿਹੜੀਆਂ ਲੋਕਾਂ ਨੂੰ ਸਸਤੀਆਂ ਬਿਜਲੀ ਦਰਾਂ ਮਿਲ ਰਹੀਆਂ ਜਾਂ ਸਬਸਿਡੀਆਂ ਮਿਲ ਰਹੀਆਂ, ਉਹ ਬਿਲਕੁਲ ਖਤਮ ਹੋ ਜਾਣੀਆਂ। ਹੁਣ ਮੰਨ ਲਓ ਜਿਹੜੀਆਂ ਆਪਾਂ ਲਾਈਨਾਂ ਕੱਢੀਆਂ, ਬਿਜਲੀ ਘਰ ਬਣਾਏ ਆ, ਉਹਨਾਂ ਦੀ ਦੇਖਭਾਲ ਮੁਲਾਜ਼ਮ ਕਰਨਗੇ, ਲੇਕਿਨ ਉਹਦੇ ਜੇ ਕੰਪਨੀ ਦੇ ਹੱਥ ਆ ਗਿਆ ਤੇ ਜੇ ਇਹ ਪਾਸ ਹੋ ਗਿਆ ਤੇ ਫਿਰ ਉਹਦੇ ਜਿਹੜੇ ਬਿਜਲੀ ਰੇਟ ਆ, ਉਹ ਕੰਪਨੀਆਂ ਤੈਅ ਕਰਨਗੀਆਂ ਕਿ ਕਿੰਨੇ ਕਿੰਨੇ ਵਜੇ ਦੇਣਾ ਕਿਸੇ ਨੂੰ। ਸੋ ਇਸ ਕਰਕੇ ਮਤਲਬ ਅਸੀਂ ਸਮੁੱਚੇ ਰੂਪ ਦੇ ਵਿੱਚ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਸਾਡੀਆਂ ਜਿਹੜੀਆਂ ਲਗਭਗ 17 ਜਥੇਬੰਦੀਆਂ ਦਾ ਇਕੱਠਾ ਇੱਕ ਸਾਡਾ ਸਾਂਝਾ ਥੜਾ ਬਣਿਆ ਔਰ ਅਸੀਂ ਬਕਾਇਦਾ ਪਿਛਲੇ ਮਹੀਨੇ ਦੇ ਵਿੱਚ ਮਤਲਬ ਸੰਯੁਕਤ ਮੋਰਚੇ ਨਾਲ ਵੀ ਮੀਟਿੰਗਾਂ ਸਾਂਝੀਆਂ ਸਾਡੀਆਂ ਹੋਈਆਂ ਔਰ ਮਜ਼ਦੂਰ ਕਿਸਾਨ ਜਥੇਬੰਦੀਆਂ ਦੇ ਨਾਲ ਵੀ ਮੀਟਿੰਗਾਂ ਸਾਂਝੀਆਂ ਹੋਈਆਂ ਔਰ ਉੱਥੇ ਇਹੀ ਰਾਏ ਬਣੀ ਆ ਕਿ ਜੋ ਸਾਡੀ ਪੰਜਾਬ ਦੀ ਸਰਕਾਰ, ਸੈਂਟਰ ਸਰਕਾਰ ਬਿਜਲੀ ਐਕਟ 2025 ਜਿਹੜਾ ਵਾ, ਸਾਨੂੰ ਉਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਵਾ। ਜੋ ਪੰਜਾਬ ਦੀ ਸਰਕਾਰ ਜਿਹੜੀਆਂ ਲੋਕਾਂ ਨੇ ਜ਼ਮੀਨਾਂ ਦਿੱਤੀਆਂ ਵਾ ਬਿਜਲੀ ਬੋਰਡ ਨੂੰ, ਬਿਜਲੀ ਬੋਰਡ ਉਸਾਰਨ ਵਾਸਤੇ ਦਾਨ ਦੇ ਵਜੋਂ ਦਿੱਤੀਆਂ, ਔਰ ਜਿਹੜਾ ਸਾਡਾ ਨਵਾਂ ਮੰਤਰੀ ਬਣਿਆ ਸੰਜੀਵ ਅਰੋੜਾ ਜੀ, ਕਿਉਂਕਿ ਉਹ ਸਰਮਾਏਦਾਰ ਬੰਦਾ ਵਾ, ਉਹ ਕਾਰਪੋਰੇਟ ਘਰਾਣਿਆਂ ਨਾਲ ਸੰਬੰਧ ਰੱਖਦਾ, ਉਹਨੇ ਆਉਂਦੇ ਹੀ ਉਹ ਜ਼ਮੀਨਾਂ ਵੇਚਣ ਦਾ ਕੰਮ ਸ਼ੁਰੂ ਕਰਤਾ। ਨਾਲ ਉਹਨੇ ਇਹ ਕਰਤਾ, ਜੇ ਸਾਡੇ ਬਿਜਲੀ ਬੋਰਡ ਦੇ ਦੋ ਸੀਗੇ, ਇੱਕ ਚੀਫ ਇੰਜੀਨੀਅਰ ਸੀਗਾ, ਇੱਕ ਮੈਂਬਰ ਬਿਜਲੀ ਬੋਰਡ ਸੀਗਾ, ਉਹਨਾਂ ਨੇ ਉਹਦੇ ਤੇ ਮਤਲਬ ਸਾਈਨ ਕਰਨ ਤੋਂ ਨਾ ਕਰਤੀ ਵੀ ਅਸੀਂ ਇਹ ਇਸ ਦੇ ਹੱਕ ਵਿੱਚ ਨਹੀਂ ਵੀ ਜ਼ਮੀਨਾਂ ਪੰਜਾਬ ਸਰਕਾਰ ਦੀਆਂ ਵਿਕਣ, ਔਰ ਉਹ ਬੰਦੇ ਨੂੰ ਇੱਕ ਨੂੰ ਡਿਸਮਿਸ ਕਰਤਾ, ਇੱਕ ਨੂੰ ਮਤਲਬ ਸਸਪੈਂਡ ਕਰਤਾ। ਸੋ ਮਤਲਬ ਮੇਰੇ ਕਹਿਣ ਤੋਂ ਭਾਵ ਆ ਕਿ ਇਹ ਜੇ ਬਿਜਲੀ ਐਕਟ
ਇਹ ਸੰਘਰਸ਼ ਫਿਰ ਇਦਾਂ ਹੀ ਜਾਰੀ ਰਹੂਗਾ, ਕਿਉਂਕਿ ਅੱਜ ਵੀ ਤੁਹਾਡੇ ਸੰਘਰਸ਼ ਦੇ ਵਿੱਚ ਕਿਤੇ ਨਾ ਕਿਤੇ ਰੁਕਾਵਟਾਂ ਆਈਆਂ।
ਇਹ ਸੰਘਰਸ਼ ਅੱਗੇ ਨੂੰ ਤੇਜ਼ ਹੋਣਾ ਵਾ, ਇਹ ਸੰਘਰਸ਼ ਢਿੱਲਾ ਨਹੀਂ ਹੋਣਾ ਹੁਣ ਮਤਲਬ, ਕਿਉਂਕਿ 8 ਦਸੰਬਰ ਨੂੰ ਸਮੁੱਚੇ ਪੰਜਾਬ ਦੇ ਵਿੱਚ ਸੰਯੁਕਤ ਮੋਰਚਾ, ਸਮੂਹ ਮੁਲਾਜ਼ਮ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਿਹੜੀਆਂ ਕੋਈ ਬਾਹਰ ਰਹਿ ਗਈਆਂ, ਉਹ ਵੀ ਉਹ ਸਾਰੀਆਂ ਹੀ ਮਤਲਬ 8 ਦਸੰਬਰ ਨੂੰ ਹਰ ਦਫ਼ਤਰ ਵਿੱਚ, ਜਾਣੀ ਸਾਡਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਸੀਂ ਘੱਟੋ ਘੱਟ 11 ਜਗ੍ਹਾ ਤੇ, ਬਟਾਲਾ 26 ਨੰਬਰ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ, ਸ੍ਰੀ ਹਰਗੋਬਿੰਦਪੁਰ ਹੋ ਗਿਆ, ਧਾਰੀਵਾਲ ਹੋ ਗਿਆ, ਕਲਾਨੌਰ ਹੋ ਗਿਆ, ਆਪਣਾ ਜੌੜਾ ਛੱਤਰਾ, ਜਿੰਨੇ ਮਤਲਬ ਆਫਿਸ ਹੈਗੇ ਮੇਨ ਜਿਹੜੇ ਆ, ਉੱਥੇ ਬਹੁਤ ਵੱਡੇ ਇਕੱਠ ਕਰਕੇ ਜਿਹੜਾ ਇਹ ਬਿਜਲੀ ਖਰੜਾ ਕਰ ਰਹੇ, ਉਹਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ।
ਜਿੰਨੇ ਵੀ ਆਫਿਸ
ਜਿਹੜਾ ਸੈਂਟਰ ਗਵਰਨਮੈਂਟ ਨੇ ਤਿੰਨ ਇੱਕ ਲੇਬਰ ਕਾਨੂੰਨ ਚਾਰ ਬਣਾਤੇ ਆ, ਜਿਹੜੇ ਕਿ 29 ਸੀਗੇ, ਉਹ ਲੋਕ ਹਿੱਤਾਂ ਵਾਸਤੇ ਸੀ, ਮਜ਼ਦੂਰਾਂ ਵਾਸਤੇ ਸੀ, ਉਹ ਖਤਮ ਕਰਕੇ ਉੱਤੇ ਚਾਰ ਬਣਾਤੇ ਆ। ਯਾਨੀ ਸਾਰੀ ਗੱਲ ਜਿਹੜੀ ਆ, ਇਸ ਵਕਤ ਕੇਂਦਰ ਦੀ ਸਰਕਾਰ, ਪੰਜਾਬ ਸਰਕਾਰ, ਉਹ ਕਾਰਪੋਰੇਟ ਘਰਾਣਿਆਂ ਨੂੰ ਹੀ ਸਭ ਕੁਝ ਦੇਣਾ ਚਾਹੁੰਦੀ।
ਆਪਾਂ ਦੇਖ ਹੀ ਸਕਦੇ ਕਿ ਇਹ ਕਿਸਾਨਾਂ ਦਾ ਵੱਡੀ ਗਿਣਤੀ ਦੇ ਵਿੱਚ, ਕਿਸਾਨ ਦੇ ਨਾਲ ਨਾਲ ਬਿਜਲੀ ਮੁਲਾਜ਼ਮ ਜਿਹੜੇ ਨੇ, ਉਹ ਵੀ ਜਥੇਬੰਦੀਆਂ ਇਸ ਧਰਨੇ ਦੇ ਵਿੱਚ ਸ਼ਾਮਲ ਸਮਰਥਨ ਕਰਨ ਦੀ ਗੱਲ ਆਖ ਰਹੀਆਂ ਔਰ 8 ਦਸੰਬਰ ਨੂੰ ਵੀ ਇੱਕ ਵੱਡਾ ਕਹਿੰਦੇ ਕਿ ਐਲਾਨ ਕੀਤਾ ਗਿਆ। ਪੰਜਾਬ ਦੇ ਵਿੱਚ ਬਿਜਲੀ ਬੋਰਡ ਦੇ ਦਫ਼ਤਰ ਨੇ ਜਿਹੜੇ PSPCL ਦੇ ਦਫ਼ਤਰ ਨੇ, ਉੱਥੇ ਪ੍ਰਦਰਸ਼ਨ ਵੀ ਕੀਤਾ ਜਾਏਗਾ। ਲੇਕਿਨ ਅੱਜ 5 ਤਰੀਕ ਦੀ ਗੱਲ ਕਰੀਏ ਤੇ ਅੱਜ ਜਿਹੜਾ ਰੇਲ ਰੋਕੋ ਅੰਦੋਲਨ, ਚਾਹੇ 2 ਘੰਟੇ ਦਾ ਇਹ ਰੇਲ ਰੋਕੋ ਅੰਦੋਲਨ, ਉਹ ਕੁਝ ਥਾਵਾਂ ਤੇ ਜਿਹੜਾ ਦੇਖਣ ਨੂੰ ਮਿਲਿਆ, ਕਿਉਂਕਿ ਇੱਕ ਇਹ ਕਹਿ ਸਕਦੇ ਕਿ ਵੱਡੀ ਗਿਣਤੀ ਦੇ ਵਿੱਚ ਗੁਰਦਾਸਪੁਰ ਦੇ ਇਸ ਪਿੰਡ ਸੋਹਲ ਦੇ ਵਿੱਚ ਵੀ ਰੇਲਵੇ ਟਰੈਕ ਨੂੰ ਜਿਹੜਾ ਬੰਦ ਕੀਤਾ ਗਿਆ, ਜਿਸ ਦੇ ਨਾਲ ਸਿੱਧੇ ਤੌਰ ਤੇ ਅੰਮ੍ਰਿਤਸਰ ਤੋਂ ਪਠਾਨਕੋਟ ਜਾਂ ਜੰਮੂ ਜਾਣ ਵਾਲੀ ਜਿਹੜੀ ਹੈ, ਵਾਇਆ ਅੰਮ੍ਰਿਤਸਰ, ਪਠਾਨਕੋਟ, ਜੰਮੂ ਜਾਣ ਵਾਲੀ ਜਿਹੜੀ ਆਵਾਜਾਈ ਆ, ਉਹ ਬਿਲਕੁਲ ਸਿੱਧੇ ਤੌਰ ਤੇ ਪ੍ਰਭਾਵਿਤ ਹੋਈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।